ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖਣ। ਲੋ ਜੀ, ਮਾਰਨਿੰਗ ਦਾ ਟਾਈਮ ਸੀਗਾ। ਛੁੱਟੀਆਂ ਕੱਟਣ ਤੋਂ ਬਾਅਦ ਅਸੀਂ ਆ ਗਏ ਸੀਗੇ ਆਪਣੇ ਘਰ। ਕਾਫੀ ਦਿਨ ਹੋ ਗਏ ਸੀਗੇ ਵੀਡੀਓ ਬਣਾਈ ਨੂੰ, ਮੈਂ ਐਡਿਟ ਨਹੀਂ ਕੀਤੀ ਸੀਗੀ ਕਿਉਂਕਿ ਕੰਮ ਸੀਗਾ ਜਿਹੜਾ ਕਾਫੀ ਸਿਰ ਦੇ ਉੱਤੋਂ ਸੀਗਾ, ਤਾਂ ਕਰਕੇ ਆਪਣਾ ਟਾਈਮ ਸੀਗਾ ਜਿਹੜਾ ਕਾਫੀ ਲੰਘ ਗਿਆ ਸੀ। ਤੇ ਅੱਜ ਮੈਂ ਲੱਗੀ ਸੀਗੀ ਇੱਥੇ ਵੀਡੀਓ ਐਡਿਟ ਕਰਨ ਤੇ ਮਾਰਨਿੰਗ ਦਾ ਟਾਈਮ ਸੀਗਾ। ਟਾਈਮ ਸੀਗਾ ਇੱਥੇ ਤਕਰੀਬਨ 5:30 ਦਾ ਹੋਇਆ ਹੋਇਆ ਹੋਣਾ, ਕੁਝ ਯਾਦ ਜਿਹਾ ਨਹੀਂ ਹੈਗਾ ਇੰਨਾ। ਤੇ ਮੈਂ ਲੱਗੀ ਸੀਗੀ ਇੱਥੇ ਬਰਤਨ ਸਾਫ਼ ਕਰਨ ਕਿਉਂਕਿ ਬੱਚੇ ਆਏ ਹੋਏ ਸੀਗੇ ਆਪਣੇ। ਤੇ ਸਵੇਰ ਟਾਈਮ ਸੀਗਾ, ਇਹ ਧਾਰਾਂ ਦਾ ਕੰਮ ਸੀਗਾ ਜਿਹੜਾ ਤਕਰੀਬਨ ਆਪਣਾ ਨਿਬੜ ਗਿਆ ਸੀਗਾ। ਤੇ ਉਸ ਤੋਂ ਬਾਅਦ ਬਰਤਨ ਸੀਗੇ ਜਿਹੜੇ ਸਾਫ਼ ਅੰਦਰੋਂ ਲੈ ਆਉਂਦੇ ਸੀ ਕਿਉਂਕਿ ਬੱਚੇ ਲੇਟ ਦੁੱਧ ਪੀਂਦੇ ਨੇ ਰਾਤ ਨੂੰ, ਦੀਦੀ ਹੋਣੀ ਆਏ ਹੋਏ ਨੇ। ਤੇ ਇੱਥੇ ਸਾਰੇ ਚਾਹ ਵਾਲੇ ਬਰਤਨ ਸੀਗੇ ਜਿਹੜੇ, ਉਹ ਆਪਣਾ ਕੰਮ ਸੀਗਾ ਮਾਰਨਿੰਗ ਦਾ ਇੱਕ ਟਾਈਮ ਦਾ ਨਿਬੜ ਲਿਆ ਸੀਗਾ। ਤੇ ਦੁੱਧ ਦਾ ਕੰਮ ਸੀਗਾ ਜਿਹੜਾ ਮੈਂ ਉਹ ਵੀ ਨਾਲ ਦੀ ਨਾਲ ਹੀ ਨਿਬੇੜ ਲਿਆ ਸੀਗਾ ਕਿਉਂਕਿ ਫਿਰ ਬਾਲਟੀਆਂ ਹੁੰਦੀਆਂ ਨੇ ਜਿਹੜੀਆਂ ਇਸ ਤਰ੍ਹਾਂ ਰੱਖਣੀਆਂ ਮੈਨੂੰ ਦੁੱਧ ਵਾਲੀਆਂ ਵਧੀਆ ਨਹੀਂ ਲੱਗਦੀਆਂ ਹੈਗੀਆਂ। ਇਹਨਾਂ ਨੂੰ ਮੈਂ ਨਾਲ ਦੀ ਨਾਲ ਜਦੋਂ ਧਾਰਾਂ ਚੋਂਦੇ ਹਾਂ ਉਦੋਂ ਹੀ ਬਸ ਦੁੱਧ ਆਪਣਾ ਰੱਖਣਾ ਹੁੰਦਾ ਜੋ ਰੱਖ ਕੇ ਉਹਨੂੰ ਆਪਾਂ ਨਾਲ ਦੀ ਨਾਲ ਬਰਤਨ ਨੇ ਜਿਹੜੇ ਸਾਫ਼ ਕਰ ਦਿੰਦੇ ਹਾਂ। ਬਰਤਨ ਸਾਫ਼ ਕਰਨ ਤੋਂ ਬਾਅਦ ਮਾਰਨਿੰਗ ਬ੍ਰੇਕਫਾਸਟ ਦੀ ਤਿਆਰੀ ਸੀਗੀ ਜਿਹੜੀ ਉਹ ਵੀ ਕਰਨੀ ਸੀਗੀ। ਕਿਚਨ ਦਾ ਕਾਫੀ ਕੰਮ ਕਰਨ ਤੋਂ ਬਾਅਦ ਮੈਂ ਲੱਗੀ ਸੀਗੀ ਇੱਥੇ ਕਰੇਲਿਆਂ ਦੀ ਕਟਿੰਗ ਕਰਨ। ਕਰੇਲੇ ਦੀ ਸਬਜ਼ੀ ਬਣਨੀ ਸੀਗੀ ਅੱਜ ਸਵੇਰ ਟਾਈਮ। ਇੱਥੇ ਮੇਰੇ ਕੋਲ 1 ਕਿਲੋ ਦੇ ਕਰੀਬ ਕਰੇਲੇ ਸੀਗੇ। ਜਦੋਂ ਮੈਂ ਪਿੰਡੋਂ ਆਈ ਸੀਗੀ ਤਾਂ ਮੰਮੀ ਨੇ ਮੈਨੂੰ ਕਾਫੀ ਸਬਜ਼ੀਆਂ ਸੀਗੀਆਂ ਜਿਹੜੇ ਦਿੱਤੀਆਂ ਸੀਗੀਆਂ। ਤੇ ਇੱਥੇ ਕਰੇਲਿਆਂ ਦੀ ਕਟਿੰਗ ਕਰਨ ਵੇਲੇ ਮੈਂ ਥਾਲ ਕਾਫੀ ਵੱਡਾ ਲੈ ਲਿਆ ਸੀਗਾ ਕਿ ਮੈਨੂੰ ਛੋਟਾ ਨਾ ਪੈ ਜਾਵੇ ਕਰੇਲਿਆਂ ਦੇ ਹਿਸਾਬ ਨਾਲ, ਪਰ ਕਰੇਲੇ ਸੀਗੇ ਜਿਹੜੇ ਕਾਫੀ ਖਰਾਬ ਹੋ ਗਏ ਸੀਗੇ ਕਿਉਂਕਿ ਬਾਰਿਸ਼ ਦੇ ਕਾਰਨ ਆਪਣੀਆਂ ਸਬਜ਼ੀਆਂ ਜਿਹੜੀਆਂ ਕਾਫੀ ਖਰਾਬ ਹੋ ਜਾਂਦੀਆਂ ਨੇ। ਖਾਸ ਕਰਕੇ ਕਰੇਲੇ ਹੁੰਦੇ ਨੇ ਜਿਹੜੇ ਇਹ ਬਾਰਿਸ਼ ਦੇ ਮੌਸਮ ਦੇ ਵਿੱਚ ਬਿਲਕੁਲ ਖਰਾਬ ਹੋ ਜਾਂਦੇ ਨੇ। ਇਸ ਕਰਕੇ ਮੈਂ ਇੱਥੇ ਦੇਖ ਕੇ ਕਟਿੰਗ ਕਰਕੇ ਪਹਿਲਾਂ ਫਿਰ ਉਹਨਾਂ ਨੂੰ ਛਿੱਲ ਰਹੀ ਸੀਗੀ ਕਿਉਂਕਿ ਬਾਅਦ ਦੇ ਵਿੱਚ ਫਿਰ ਕਾਫੀ ਕਰੇਲੇ ਸੀਗੇ ਜਿਹੜੇ ਖਰਾਬ ਨਿਕਲਣੇ ਸੀ, ਤਾਂ ਕਰਕੇ ਮੈਂ ਪਹਿਲਾਂ ਹੀ ਇਹਨਾਂ ਨੂੰ ਦੇਖ ਲਿਆ ਸੀਗਾ। ਤੇ ਮੈਂ ਓਨੇ ਕੁ ਹੀ ਛਿੱਲੇ ਸੀਗੇ ਜਿੰਨੇ ਕੁ ਹੀ ਸਾਫ਼ ਸੀਗੇ। ਕਾਫੀ ਸਾਰੇ ਕਰੇਲੇ ਸੀਗੇ ਜਿਹੜੇ ਖਰਾਬ ਨਿਕਲ ਗਏ ਤੇ ਮੇਰੇ ਕੋਲ ਕਰੇਲੇ ਸੀਗੇ ਜਿਹੜੇ 2-4 ਕੁ ਹੀ ਬਚੇ ਸੀਗੇ। 1 ਕਿਲੋ ਕਰੇਲਿਆਂ ਦੇ ਵਿੱਚੋਂ ਆਪਣੇ ਕੋਲ ਕਾਫੀ ਘੱਟ ਕਰੇਲੇ ਸੀਗੇ ਜਿਹੜੇ ਨਿਕਲੇ ਸੀਗੇ। ਤੇ ਹੋਰ ਵੀ ਕਾਫੀ ਸਬਜ਼ੀਆਂ ਸੀਗੀਆਂ ਜੋ ਆਪਾਂ ਸਟੋਰ ਕਰ ਸਕਦੇ ਸੀਗੇ ਉਹਨਾਂ ਨੂੰ, ਜਿਵੇਂ ਪੇਠਾ ਸੀਗਾ ਤੇ ਕੱਦੂ ਸੀਗਾ, ਆਪਾਂ ਇੱਕ ਦਿਨ ਪਹਿਲਾਂ ਬਣਾ ਲਿਆ ਸੀ, ਤੇ ਤੋਰੀਆਂ ਸੀਗੀਆਂ ਤੇ ਸ਼ਿਮਲਾ ਮਿਰਚ ਸੀ। ਚਾਰ ਪੰਜ ਸਬਜ਼ੀਆਂ ਸੀਗੀਆਂ ਜਿਹੜੀਆਂ ਮੈਂ ਲੈ ਕੇ ਆਈ ਸੀ। ਤੇ ਇਸ ਵਾਰ ਉਹਨਾਂ ਕੋਲ ਸਬਜ਼ੀ ਸੀਗੀ ਜਿਹੜੀ ਕਾਫੀ ਲੱਗ ਰਹੀ ਸੀ ਤੇ ਉਹਨਾਂ ਨੇ ਦੇ ਦਿੱਤੀ ਸੀਗੀ। ਤੇ ਇੱਥੇ ਹੁਣ ਆਪਾਂ ਕਰੇਲਿਆਂ ਦੀ ਜਿਹੜੀ ਕਟਿੰਗ ਕਰ ਲਈਏ ਤੇ ਮੰਮੀ ਨੇ ਪਿਆਜ਼ ਛਿੱਲ ਰਹੇ ਸੀ।
ਤੇ ਕੱਪੜੇ ਧੋਣ ਦਾ ਕੰਮ ਸੀਗਾ ਜਿਹੜਾ ਉਹ ਮੈਂ ਪਹਿਲਾਂ ਕਰ ਦਿੱਤਾ ਸੀਗਾ, ਕਿਉਂਕਿ ਧੁੱਪ ਦੇ ਵਿੱਚ ਫਿਰ ਕੱਪੜੇ ਧੋਣੇ ਬਹੁਤ ਔਖੇ ਲੱਗਦੇ ਨੇ। ਤੇ ਇੱਥੇ ਅੱਜ ਮੌਸਮ ਸੀਗਾ ਹਲਕਾ ਜਿਹਾ ਠੰਡਾ ਸੀਗਾ ਤੇ ਬਟ ਗਰਮੀ ਆ ਜਿਹੜੀ ਮਹਿਸੂਸ ਹੁੰਦੀ ਹੈ। ਜਿੰਨੀ ਮਰਜ਼ੀ, ਜਿੰਨਾ ਚਿਰ ਬਾਰਿਸ਼ ਨਹੀਂ ਪੈਂਦੀ ਹੈਗੀ, ਓਨਾ ਚਿਰ ਆਪਾਂ ਨੂੰ ਗਰਮੀ ਹੈ ਜਿਹੜੀ ਮਹਿਸੂਸ ਹੁੰਦੀ, ਜਿੰਨਾ ਚਿਰ ਸਾਰੇ ਇੱਕ ਸਾਰ ਬਾਰਿਸ਼ ਹੈ ਜਿਹੜੀ ਨਹੀਂ ਪੈਂਦੀ ਹੈਗੀ। ਤੇ ਲਓ ਜੀ, ਆਪਾਂ ਕਰੇਲਿਆਂ ਦੀ ਕਟਿੰਗ ਹੈ ਜਿਹੜੀ ਕਰ ਲਈਏ। ਦੇਖੋ, ਇੰਨੇ ਕੁ ਆਪਣੇ ਕੋਲ ਕਰੇਲੇ ਨਿਕਲੇ ਸੀਗੇ ਉਹ 1.5 ਕਿਲੋ ਕਰੇਲਿਆਂ ਦੇ ਵਿੱਚੋਂ। ਤੇ ਇਹਨਾਂ ਨੂੰ ਆਪਾਂ ਨਮਕ ਲਗਾ ਕੇ ਰੱਖ ਲਵਾਂਗੇ ਤਾਂ ਜੋ ਇਹਨਾਂ ਦਾ ਕੌੜਾ ਪਾਣੀ ਹੈ ਜਿਹੜਾ ਉਹ ਨਿਕਲ ਜਾਵੇ। ਹਲਕਾ ਜਿਹਾ ਇੱਕ ਚੁਟਕੀ ਦੇ ਕਰੀਬ ਆਪਾਂ ਇੱਥੇ ਨਮਕ ਲਗਾਇਆ ਇਹਨਾਂ ਨੂੰ ਤੇ ਮਿਕਸ ਕਰ ਦੇਵਾਂਗੇ ਚੰਗੀ ਤਰ੍ਹਾਂ। ਤੇ ਇੱਧਰ ਆਪਣੇ ਪਿਆਜ਼ ਸੀਗੇ ਜਿਹੜੇ ਉਹ ਵੀ ਕਟਿੰਗ ਹੋ ਗਏ ਸੀ, ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਧੋ ਕੇ ਰੱਖ ਲਿਆ ਸੀ। ਤੇ ਥੋੜ੍ਹੇ ਟਾਈਮ ਬਾਅਦ ਮੰਮੀ ਸੀਗੇ ਸਬਜ਼ੀ ਬਣਾਉਣ ਲੱਗੇ ਸੀਗੇ। ਸਭ ਤੋਂ ਪਹਿਲਾਂ ਆਪਾਂ ਕਰੇਲੇ ਨੇ ਜਿਹੜੇ ਉਹ ਫਰਾਈ ਕਰਦੇ ਹੁੰਦੇ ਆ, ਨਹੀਂ ਫਿਰ ਇਹ ਬਾਅਦ ਦੇ ਵਿੱਚ ਕੱਚਾਪਣ ਜਿਹਾ ਆ ਜਾਂਦਾ ਹੁੰਦਾ। ਲਓ ਜੀ, ਸਬਜ਼ੀ ਆਪਣੀ ਬਣ ਕੇ ਹੋ ਗਈ ਰੈਡੀ। ਕਰੇਲੇ ਘੱਟ ਸੀਗੇ ਤੇ ਪਿਆਜ਼ ਆਪਾਂ ਪਾ ਲਏ ਸੀਗੇ ਥੋੜ੍ਹੇ ਜਿਹੇ ਵੱਧ, ਕਿਉਂਕਿ ਫਿਰ ਕਾਫੀ ਜਣੇ ਸੀਗੇ ਅਸੀਂ, ਤਾਂ ਸਰਨਾ ਨਹੀਂ ਸੀਗਾ ਸਾਨੂੰ। ਸਬਜ਼ੀ ਬਣਾਉਣ ਤੋਂ ਬਾਅਦ ਇੱਥੇ ਲੱਗੇ ਸੀਗੇ ਆਪਾਂ ਮਿੱਸੀਆਂ ਰੋਟੀਆਂ ਬਣਾਉਣ। ਮਾਰਨਿੰਗ ਟਾਈਮ ਇੱਥੇ ਮਿੱਸੀ ਰੋਟੀ ਬਣਾਉਂਦੇ ਹੁੰਦੇ ਆ, ਕਿਉਂਕਿ ਬੱਚੇ ਆਏ ਹੋਏ ਨੇ, ਉਹ ਵੀ ਮਿੱਸੀ ਰੋਟੀ ਹੀ ਖਾ ਕੇ ਖੁਸ਼ ਨੇ ਤੇ ਸਾਰੇ ਹੀ ਤਕਰੀਬਨ ਮਿੱਸੀ ਰੋਟੀ ਖਾਂਦੇ ਨੇ। ਤੇ ਖੇਤ ਵੀ ਜਾਣੀ ਸੀਗੀ ਰੋਟੀ, ਕਿਉਂਕਿ ਜੀਰੀ ਦਾ ਕੰਮ ਸੀਗਾ ਜਿਹੜਾ ਆਪਣੇ ਇੱਥੇ ਸ਼ੁਰੂ ਹੋ ਗਿਆ ਸੀਗਾ। ਤਿੰਨ ਚਾਰ ਜਣਿਆਂ ਦੀ ਤਕਰੀਬਨ ਡੇਲੀ ਰੋਟੀ ਹੈ ਜਿਹੜੀ ਖੇਤ ਜਾਂਦੀ ਹੁੰਦੀ ਹੈ ਤੇ ਉਹਨਾਂ ਦਾ ਆਪਾਂ ਨੂੰ ਟਾਈਮ ਤੇ ਹੀ ਪਤਾ ਲੱਗਦਾ ਹੁੰਦਾ। ਤੇ ਰੋਟੀ ਥੋੜ੍ਹੀ ਜਿਹੀ ਅਸੀਂ ਲੇਟ ਬਣਾਉਂਦੇ ਹੁੰਦੇ ਹਾਂ, ਕਿਉਂਕਿ ਬੱਚੇ ਵੀ ਲੇਟ ਰੋਟੀ ਖਾਂਦੇ ਨੇ ਤੇ ਅਸੀਂ ਫਿਰ ਐਂ ਹੁੰਦਾ ਪਹਿਲਾਂ ਚਾਹ ਚੂਹ ਪੀ ਲੈਂਦੇ ਹੁੰਦੇ ਆਪਾਂ, ਤਾਂ ਕਰਕੇ ਆਪਣਾ ਟਾਈਮ ਆ ਜਿਹੜਾ ਕਾਫੀ ਲੇਟ ਹੋ ਜਾਂਦਾ ਹੁੰਦਾ। ਟਾਈਮ ਤਕਰੀਬਨ ਇੱਥੇ 7:45 ਦਾ ਹੋਇਆ ਹੋਇਆ ਸੀਗਾ ਜਦੋਂ ਅਸੀਂ ਰੋਟੀ ਬਣਾਉਣ ਲੱਗੇ ਸੀ। ਮਿੱਸੀਆਂ ਰੋਟੀਆਂ ਮਾਰਨਿੰਗ ਟਾਈਮ, ਜਿਵੇਂ ਹੁਣ ਅੱਜ ਕਰੇਲੇ ਦੀ ਸਬਜ਼ੀ ਬਣ ਗਈ ਤਾਂ ਕਰੇਲੇ ਨਾਲ ਵੀ ਖਾ ਲੈਂਦੇ, ਨਹੀਂ ਚਟਨੀ ਆਪਣੀ ਹੁੰਦੀ ਬਣਾਈ ਹੋਈ, ਨਾਲ ਮੱਖਣ ਹੁੰਦਾ। ਲੱਸੀ ਬਹੁਤ ਘੱਟ ਪੀਂਦੇ ਨੇ ਬੱਚੇ ਹੁਣ, ਤੇ ਨਾਲ ਆਪਾਂ ਦਹੀਂ ਵੀ ਲੈ ਲੈਂਦੇ ਨੇ ਬੱਚੇ ਜਿਹਨੇ ਲੈਣਾ ਹੁੰਦਾ, ਤੇ ਨਾਲ ਆਪਣਾ ਘਿਓ ਵੀ ਹੁੰਦਾ, ਜੋ ਜਿਹਦਾ ਜੀ ਕਰਦਾ ਤੇ ਉਹ ਆਪਣਾ ਖਾ ਲੈਂਦੇ ਨੇ। 3:45 ਵਜੇ ਤਕਰੀਬਨ ਉੱਠ ਕੇ ਆਪਣੇ ਫਿਰ ਕੰਮਾਂ ਦੀ ਸੈਟਿੰਗ ਹੈ ਜਿਹੜੀ ਬਹੁਤ ਔਖੀ ਆਉਂਦੀ ਹੈ, ਕਿਉਂਕਿ ਮੈਨੂੰ ਸਾਰੇ ਪਾਸੇ ਹੀ ਹੁਣ ਹੋਣਾ ਪੈ ਜਾਂਦਾ ਏ। ਕਿਚਨ ਦਾ ਵੀ ਕੰਮ ਕਰਨਾ ਹੁੰਦਾ, ਮੰਮੀ ਦੇ ਗੋਡੇ ਦੁਖਦੇ ਨੇ ਤੇ ਇਹਨਾਂ ਨਾਲ ਮੱਝਾਂ ਵਾਲਾ ਵੀ ਕੰਮ ਕਰਾਉਣਾ ਪੈਂਦਾ, ਕੱਪੜੇ ਵੀ ਵਾਸ਼ ਕਰਨੇ ਹੁੰਦੇ ਨੇ, ਸਾਰਾ ਕੰਮ ਹੁੰਦਾ ਜਿਹੜਾ ਇਕੱਠਾ ਹੋ ਜਾਂਦਾ ਹੁੰਦਾ। ਇਸ ਕਰਕੇ ਆਪਾਂ ਜਲਦੀ ਉੱਠ ਕੇ ਆਪਣੇ ਕੰਮ ਨੇ ਜਿਹੜੇ ਉਹ ਮੈਨੇਜ ਕਰਦੀ ਹਾਂ ਮੈਂ, ਕਿਉਂਕਿ ਫਿਰ ਲੇਟ ਜੇ ਆਪਾਂ ਹੁਣ 5 ਵਜੇ ਉੱਠੀਏ, 4:30 ਉੱਠੀਏ, ਕਿੰਨਾ ਟਾਈਮ ਆ ਜਿਹੜਾ ਆਪਣਾ ਉੱਧਰ ਵੇਸਟ ਹੋ ਜਾਂਦਾ ਹੈ ਤੇ ਕੰਮ ਆਪਣਾ ਬਿਲਕੁਲ ਵੀ ਠੀਕ ਨਹੀਂ ਹੁੰਦਾ ਹੈਗਾ। ਫਿਰ ਖੇਤ ਵੀ ਖਾਣਾ ਭੇਜਣਾ ਹੁੰਦਾ, ਸਾਰੇ ਪਾਸੇ ਕੰਮ ਦੇਖਣੇ ਹੁੰਦੇ ਨੇ। ਇਸ ਕਰਕੇ ਆਪਾਂ ਨੂੰ ਜਲਦੀ ਉੱਠ ਕੇ ਆਪਣੇ ਕੰਮ ਨੇ ਜਿਹੜੇ ਉਹ ਕਰਨੇ ਪੈਂਦੇ ਨੇ ਮੈਨੂੰ। ਜੇ ਮੈਂ ਲੇਟ ਉੱਠਾਂ ਤਾਂ ਮੇਰੇ ਕੰਮ ਨੇ ਜਿਹੜੇ ਬਿਲਕੁਲ ਵੀ ਠੀਕ ਨਹੀਂ ਆਉਂਦੇ ਹੈਗੇ। ਤੇ ਅੱਗੇ ਹੁਣ ਬੱਚਿਆਂ ਦੇ ਸਕੂਲ ਲੱਗਣੇ ਜਿਹੜੇ ਆਪਣੇ ਸਟਾਰਟ ਹੋ ਜਾਣਗੇ ਤੇ ਉਸ ਤੋਂ ਵੀ ਜਲਦੀ ਆਪਾਂ ਨੂੰ ਉੱਠਣਾ ਪੈਂਦਾ ਹੈ ਫਿਰ।
ਚਲੋ ਜੀ, ਆਪਾਂ ਹੁਣ ਰੋਟੀ ਬਣਾ ਲਈਏ ਤੇ ਅੱਗੇ ਆਪਾਂ ਦਿਖਾਉਂਦੇ ਹਾਂ ਕਿ ਅੱਜ ਆਪਾਂ ਕੀ ਕੀ ਕੰਮ ਕੀਤੇ ਤੇ ਕੀ ਕੀ ਬਣਾਇਆ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਲੋ ਜੀ, ਰੋਟੀ ਦਾ ਕੰਮ ਸੀਗਾ ਜਿਹੜਾ ਆਪਣਾ ਤਕਰੀਬਨ ਨਿਬੜ ਗਿਆ ਸੀਗਾ। ਬੱਚਿਆਂ ਨੇ ਵੀ ਖਾਣਾ ਖਾ ਲਿਆ ਸੀਗਾ, ਬਰਤਨ ਵਗੈਰਾ ਸਾਫ਼ ਕਰਤੇ ਸੀ। ਤੇ ਇੱਧਰ ਮੰਮੀ ਨੇ ਪਿਆਜ਼ ਥੋੜੇ ਜਿਹੇ ਸਮਾਰਨ ਲੱਗ ਗਏ ਸੀਗੇ, ਕਹਿੰਦੇ ਅੱਜ ਮੌਸਮ ਆ ਜਿਹੜਾ ਠੀਕ ਹੈ ਤੇ ਮੈਂ ਥੋੜੇ ਜਿਹੇ ਪਿਆਜ਼ ਨੇ ਜਿਹੜੇ ਬੈਠੀ ਬੈਠ ਕੇ ਉਹ ਸਮਾਰ ਦੇਵਾਂ, ਕਿਉਂਕਿ ਕਾਫੀ ਪਿਆਜ਼ ਹਨ ਵਿੱਚੋਂ ਖਰਾਬ ਹੋ ਜਾਂਦੇ ਨੇ, ਤਾਂ ਆਪਣੇ ਸਾਰੇ ਪਿਆਜ਼ ਨੇ ਜਿਹੜੇ ਲੱਗ ਲੱਗ ਕੇ ਉਹਨਾਂ ਨੂੰ ਇੱਕ ਦੂਜੇ ਨਾਲ ਫਿਰ ਖਰਾਬ ਹੋ ਜਾਂਦੇ ਨੇ। ਤੇ ਉਸ ਤੋਂ ਬਾਅਦ ਮੈਂ ਲੱਗੀ ਸੀਗੀ ਇੱਥੇ ਚੁੱਲ੍ਹੇ ਦੀ ਸਫਾਈ ਕਰਨ, ਕਿਉਂਕਿ ਰੋਟੀ ਬਣਾਉਣ ਤੋਂ ਬਾਅਦ ਕਾਫੀ ਟਾਈਮ ਫਿਰ ਉਹਨਾਂ ਕਿਚਨ ਦੇ ਵਿੱਚ ਲੰਘ ਜਾਂਦਾ, ਬੱਚਿਆਂ ਨੂੰ ਵੀ ਖਾਣਾ ਦੇਣਾ ਤੇ ਬਰਤਨ ਵੀ ਸਾਫ਼ ਕਰਨੇ, ਖੇਤ ਵੀ ਖਾਣਾ ਭੇਜਣਾ, ਤਾਂ ਕਰਕੇ ਆਪਣਾ ਟਾਈਮ ਹੁੰਦਾ ਜਿਹੜਾ ਕਾਫੀ ਦੁਬਾਰਾ ਕਿਚਨ ਦੇ ਵਿੱਚ ਲੱਗ ਜਾਂਦਾ। ਤੇ ਉਸ ਤੋਂ ਬਾਅਦ ਲੱਗੀ ਸੀਗੀ ਮੈਂ ਇੱਥੇ ਚੁੱਲ੍ਹੇ ਦੀ ਸਫਾਈ ਕਰਨ ਹੁਣ ਵੀ ਚਲੋ ਚੁੱਲ੍ਹਾ ਜਿਹੜਾ ਆਪਣਾ ਆਪਾਂ ਸਾਫ਼ ਕਰ ਲਈਏ। ਤੇ ਨਾਲ ਆਪਣੇ ਜਿਹੜੇ ਇਹ ਰਾਤ ਸੀਗੇ ਜਿਹੜੇ ਛੱਲੀਆਂ ਭੁੰਨੀਆਂ ਸੀਗੀਆਂ, ਉਹਨਾਂ ਦੇ ਵਾਲ ਜੇ ਕਾਫੀ ਹੋ ਜਾਂਦੇ ਨੇ, ਵੈਸੇ ਹੁਣ ਚੱਕ ਦਿੱਤੇ ਸੀਗੇ, ਪਰ ਥੋੜੇ ਜਿਹੇ ਹਨੇਰੇ ਭੁੰਨੇ ਸੀਗੇ, ਇੱਕ ਦੋ ਕੁ ਉਹਨਾਂ ਦੇ ਸੀਗੇ ਜਿਹੜੇ ਛਿਲਕੇ ਜੇ ਪਏ ਸੀਗੇ, ਤੇ ਨਾਲ ਹੀ ਆਪਾਂ ਉਹ ਚੱਕ ਲੈਨੇ ਆਪਣੇ, ਕਿਉਂਕਿ ਫਿਰ ਇੱਥੇ ਹੁੰਦਾ ਨਾ ਵੀ ਮੱਝਾਂ ਨੂੰ ਪਾ ਦਿੰਦੇ ਹੁੰਦੇ ਆ। ਇਹ ਸੁੱਕੇ ਜੇ ਸੀਗੇ, ਉਹ ਵੀ ਨਹੀਂ ਖਾਂਦੀਆਂ ਹੈਗੀਆਂ, ਤਾਂ ਇਹਨਾਂ ਨੂੰ ਅਸੀਂ ਸਾਈਡ ਤੇ ਰੱਖ ਦਿੱਤਾ ਸੀ। ਤੇ ਆਪਾਂ ਹੁਣ ਇਹਨਾਂ ਨੂੰ ਕੂੜੇ ਦੇ ਵਿੱਚ ਜਿਹੜਾ ਪਾ ਲਵਾਂਗੇ। ਤੇ ਲਓ ਜੀ, ਇੱਥੇ ਟਾਈਮ ਸੀਗਾ ਤਕਰੀਬਨ ਆਪਣਾ ਹੋ ਗਿਆ 11, 11:30 ਦਾ। ਤੇ ਇੱਥੇ ਪਾਣੀ ਸੀਗਾ ਜਿਹੜਾ ਰੈਬਰ ਦੇ ਵਿੱਚ ਪਾ ਦਿੱਤਾ ਸੀ, ਕਿਉਂਕਿ ਬਾਰ-ਬਾਰ ਖੇਤੋਂ ਆਉਂਦੇ ਨੇ ਤੇ ਫਿਰ ਪਾਣੀ ਪੀਣ ਨੂੰ ਮੰਗਦੇ ਨੇ। ਛੋਟਾ ਹੋਣ ਕਰਕੇ ਨਾ ਛੇਤੀ ਖਤਮ ਹੋ ਜਾਂਦਾ। ਤੇ ਇਹ ਪਏ ਨੇ ਆਪਣੇ ਕੋਲ ਪੇਠੇ, ਇੱਕ ਇੱਥੋਂ ਦੇ ਗਏ ਸੀਗੇ ਵੀਰ ਜੀ ਤੇ ਦੋ ਮੈਨੂੰ ਦਿੱਤੇ ਸੀਗੇ ਮੰਮੀ ਨੇ ਪਿੰਡੋਂ। ਤੇ ਬਹੁਤ ਸੋਹਣੇ ਇਹ ਗ੍ਰੀਨ ਗ੍ਰੀਨ ਸੀਗੇ, ਬਿਲਕੁਲ ਫਰੈਸ਼ ਸੀਗੇ ਉਦੋਂ। ਜੇ ਇਹ ਸਬਜ਼ੀ ਇਹੋ ਜਿਹੀ ਜਿਹਨੂੰ ਆਪਾਂ ਸਟੋਰ ਕਰਕੇ ਜਿਹੜਾ ਰੱਖ ਸਕਦੇ ਹਾਂ। ਤੇ ਨਾਲ ਇੱਥੇ ਆਪਣੇ ਟਿਫਨ ਵਗੈਰਾ ਕਾਫੀ ਸਮਾਨ ਪਿਆ ਸੀਗਾ ਜਿਹੜਾ ਇਹਨੂੰ ਆਪਾਂ ਸਾਈਡ ਤੇ ਇਕੱਠਾ ਕਰਕੇ ਰੱਖ ਦੇਵਾਂਗੇ। ਤੇ ਹੁਣ ਇੱਥੇ ਆਪਾਂ ਇੱਕ ਹੋਰ ਜ਼ਰੂਰੀ ਕੰਮ ਕਰਨਾ, ਤੇ ਇੱਕ ਗਰਮੀ ਦਾ ਮੌਸਮ ਤੇ ਇੱਕ ਆਪਣੇ ਖਾਣ ਵਾਲੇ ਕੀੜੇ ਹੁੰਦੇ ਨੇ ਜਿਹੜੇ ਇਹ ਖਤਮ ਨਹੀਂ ਹੁੰਦੇ ਹੈਗੇ ਗਰਮੀ ਦੇ ਵਿੱਚ। ਤੇ ਇੱਥੇ ਭਿਉਂਤੀ ਸੀਗੀ ਮੈਂ ਥੋੜੀ ਜੀ ਸ਼ੱਕਰ ਪਾਈ ਆ ਇੱਕ ਵੱਡੀ ਕੌਲੀ ਦੇ ਕਰੀਬ, ਤੇ ਇੱਕ ਕੌਲੀ ਦੇ ਕਰੀਬ ਇਹਦੇ ਵਿੱਚ ਪਾਇਆ ਆਪਾਂ ਪਾਣੀ। ਤੇ ਇੱਥੇ ਅੱਜ ਬਣਾਵਾਂਗੇ ਅੱਜ ਆਪਾਂ ਗੁਲਗੁਲੇ, ਤਾਂ ਕਰਕੇ ਆਪਾਂ ਮਿੱਠਾ ਸੀਗਾ ਜਿਹੜਾ ਭਿਉਂ ਕੇ ਰੱਖ ਦਿੱਤਾ ਸੀਗਾ, ਕਿਉਂਕਿ ਫਿਰ ਇਹ ਸ਼ੱਕਰ ਹੁੰਦੀ ਜਿਹੜੀ ਇਹਨੂੰ ਭਿੱਜਣ ਨੂੰ ਥੋੜਾ ਜਿਹਾ ਟਾਈਮ ਆ ਜਿਹੜਾ ਲੱਗ ਜਾਂਦਾ ਏ, ਤਾਂ ਕਰਕੇ ਆਪਾਂ ਸ਼ੱਕਰ ਆ ਜਿਹੜੀ ਪਹਿਲਾਂ ਭਿਉਂ ਕੇ ਰੱਖ ਦਿੱਤੀ ਹੈ। ਤੇ ਇਹਨੂੰ ਆਪਾਂ ਥੋੜਾ ਟਾਈਮ ਕਰਾਂਗੇ ਰੈਸਟ, ਉਸ ਤੋਂ ਬਾਅਦ ਬਣਾਵਾਂਗੇ ਆਪਾਂ ਗੁਲਗੁਲੇ ਤੇ ਨਾਲ ਬਣਾਵਾਂਗੇ ਆਪਾਂ ਬ੍ਰੈਡ ਵਾਲੇ ਪਕੌੜੇ। ਤੇ ਇੱਧਰ ਬੱਚੇ ਲੈ ਆਏ ਸੀ।
ਲਓ ਜੀ, ਕੱਪੜੇ ਆਪਣੇ ਸੁੱਕ ਗਏ ਨੇ ਤੇ ਆਪਾਂ ਉਤਾਰ ਦਈਏ।
ਲੋ ਜੀ, ਮੌਸਮ ਸੀਗਾ ਜਿਹੜਾ ਅੱਜ ਕਾਫੀ ਹੱਦ ਤੱਕ ਠੀਕ ਸੀਗਾ, ਬੱਦਲਵਾਈ ਹੋਈ ਹੋਈ ਹੈ। ਤੇ ਇੱਧਰ ਆਪਣੇ ਕੱਪੜੇ ਨੇ ਜਿਹੜੇ ਇਹ ਵੀ ਸੁੱਕ ਗਏ ਨੇ ਤੇ ਹੁਣ ਇਹਨਾਂ ਨੂੰ ਆਪਾਂ ਉਤਾਰ ਲਈਏ। ਤੇ ਫਿਰ ਆ ਗਏ ਆਪਾਂ ਕਿਚਨ ਦੇ ਵਿੱਚ ਕੱਪੜੇ ਉਤਾਰਨ ਤੋਂ ਬਾਅਦ। ਤੇ ਇੱਥੇ ਨਹਾ ਧੋ ਕੇ ਆਪਾਂ ਹੋ ਗਏ ਸੀਗੇ ਦੁਬਾਰਾ ਰੈਡੀ, ਕੱਪੜੇ ਚੇਂਜ ਕਰ ਲਏ ਨੇ। ਤੇ ਹੁਣ ਬਣਾਵਾਂਗੇ ਜੀ ਆਪਾਂ ਪਕੌੜੇ। ਕਾਫੀ ਮਟੀਰੀਅਲ ਆ ਜਿਹੜਾ ਇੱਥੇ ਮੈਂ ਪਾ ਲਿਆ ਸੀਗਾ, ਇੱਕ ਡੱਬੇ ਦੇ ਵਿੱਚ ਪਾਇਆ ਸੀਗਾ, ਉਹਦੇ ਵਿੱਚ ਸੈੱਟ ਨਹੀਂ ਆਉਣਾ ਸੀਗਾ ਮੈਨੂੰ ਲੱਗਿਆ, ਤਾਂ ਫਿਰ ਮੈਂ ਵੱਡੀ ਤੁਸਕ ਦੇ ਵਿੱਚ ਪਾ ਲਿਆ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਗੁੰਨ ਲਵਾਂਗੇ। ਬ੍ਰੈਡਾਂ ਦਾ ਜਿਹੜਾ ਆਪਣਾ ਪੇਸਟ ਹੁੰਦਾ ਹੈ, ਬੈਟਰ ਹੁੰਦਾ ਜਾਣੀ ਕਿ, ਉਹਨੂੰ ਮੈਂ ਇੱਥੇ ਰੈਡੀ ਕਰ ਰਹੀ ਸੀਗੀ। ਤਿੰਨ ਪੈਕਟ ਆਪਣੇ ਬ੍ਰੈਡਾਂ ਦੇ ਸੀਗੇ ਤੇ ਉਸ ਦੇ ਹਿਸਾਬ ਨਾਲ ਆਪਾਂ ਇਹਨੂੰ ਬੇਸਣ ਲਿਆਏ ਤੇ ਨਾਲ ਆਪਾਂ ਮਿਰਚ ਮਸਾਲੇ ਆਪਣੇ ਜੋ ਵੀ ਐਡ ਕਰਦੇ ਹੁੰਦੇ ਆ, ਉਹ ਆਪਾਂ ਪਾ ਲੈਨੇ। ਗਰਮੀ ਬਹੁਤ ਜ਼ਿਆਦਾ ਹੋਈ ਹੋਈ ਸੀਗੀ, ਬੱਚਿਆਂ ਨੂੰ ਕਿਹਾ ਸੀਗਾ ਕਿ ਖਿਚੜੀ ਬਣਾ ਲੈਂਦੇ ਹਾਂ ਤੇ ਉਹ ਕਹਿੰਦੇ ਖਿਚੜੀ ਹੁੰਦੀ ਹੈ ਜਿਹੜੀ ਬਿਮਾਰਾਂ ਦਾ ਖਾਣਾ ਹੁੰਦੀ ਹੈ, ਅਸੀਂ ਖਿਚੜੀ ਨਹੀਂ ਖਾਣੀ ਹੈਗੀ। ਤੇ ਹੁਣ ਗਰਮੀ ਵੀ ਹੋ ਗਈ ਸੀ ਤੇ ਉਹਨਾਂ ਨੇ ਡਿਮਾਂਡ ਕੀਤੀ ਸੀਗੀ ਅੱਜ ਬ੍ਰੈਡਾਂ ਦੀ, ਤੇ ਬ੍ਰੈਡ ਲੈ ਆਏ ਸੀਗੇ ਉਹ ਜਾ ਕੇ। ਤੇ ਹੁਣ ਆਪਾਂ ਬਣਾਵਾਂਗੇ ਲੰਚ ਦੇ ਵਿੱਚ ਬ੍ਰੈਡ ਪਕੌੜੇ ਤੇ ਗੁਲਗੁਲੇ। ਇੱਥੇ ਮੈਂ ਚੰਗੀ ਤਰ੍ਹਾਂ ਇਹਨੂੰ ਆਪਣਾ ਬੈਟਰ ਆ ਜਿਹੜਾ ਇਹਨੂੰ ਆਪਾਂ ਫੈਂਟ ਲਵਾਂਗੇ ਤਾਂ ਜੋ ਇਹਦੇ ਵਿੱਚ ਕੋਈ ਵੀ ਗੰਢ ਵਗੈਰਾ ਨਾ ਰਹੇ। ਜੋ ਬੈਟਰ ਦੀ ਥਿਕਨੈਸ ਆ ਇੱਥੇ ਅਸੀਂ ਇਹਨੂੰ ਥੋੜਾ ਜਿਹਾ ਥਿੱਕ ਹੀ ਰੱਖਿਆ, ਕਿਉਂਕਿ ਜਦੋਂ ਆਪਾਂ ਹਜੇ ਅੱਗ ਵਗੈਰਾ ਮਚਾਵਾਂਗੇ, ਤੇਲ ਵੀ ਗਰਮ ਹੋਊਗਾ, ਕਿਉਂਕਿ ਗਰਮੀ ਕਰਕੇ ਨਾ ਫਿਰ ਇਹ ਪਤਲਾ ਹੋ ਜਾਂਦਾ ਹੁੰਦਾ, ਪਾਣੀ ਛੱਡ ਜਾਂਦਾ ਹੁੰਦਾ ਜਾਣੀ ਕਿ, ਤਾਂ ਕਰਕੇ ਇਹਨੂੰ ਆਪਾਂ ਥੋੜਾ ਜਿਹਾ ਥਿੱਕ ਹੀ ਰੱਖਾਂਗੇ। ਤੇ ਇਸੇ ਤੁਸਕ ਦੇ ਵਿੱਚ ਆਪਾਂ ਇਹਨੂੰ ਢੱਕ ਕੇ ਰੱਖ ਲਵਾਂਗੇ ਤੇ ਬਾਹਰ ਅੱਗ ਮਚਾ ਕੇ ਇਹਨੇ ਆਪਾਂ ਤੇਲ ਵਗੈਰਾ ਆਪਣਾ ਗਰਮ ਹੋਣ ਲਈ ਰੱਖਾਂਗੇ। ਬ੍ਰੈਡ ਆਪਾਂ ਕੱਟ ਲਏ ਨੇ ਬਾਹਰ। ਲਓ ਜੀ, ਬੇਸਣ ਆਪਣਾ ਘੁਲ ਗਿਆ ਤੇ ਇਹ ਰਹੇ ਆਪਣੇ ਬ੍ਰੈਡ ਪਰਾਂਤ ਦੇ ਵਿੱਚ ਆਪਾਂ ਕੱਟ ਕੇ ਰੱਖ ਲਏ ਨੇ। ਤੇ ਉਸ ਤੋਂ ਬਾਅਦ ਆਪਾਂ ਅੱਗ ਮਚਾ ਕੇ ਚੁੱਲ੍ਹੇ ਦੇ ਉੱਪਰ ਦੀਦੀ ਲੱਗੇ ਸੀਗੇ ਬ੍ਰੈਡ ਬਣਾਉਣ ਇੰਨੇ ਵੀ ਚੱਲ ਤੁਸੀਂ ਬਣਾਉਣ ਲੱਗੋ, ਤੇ ਮੈਂ ਆਟਾ ਸੀਗਾ ਗੁਲਗੁਲਿਆਂ ਦਾ ਉਹ ਗੁੰਨਣ ਲੱਗੀ ਸੀਗੀ। ਹੁਣ ਸਮਾਨ ਮੈਂ ਸਾਰਾ ਉਹਨਾਂ ਨੂੰ ਦੇ ਆਈ ਤੇ ਅੱਗ ਮਚਾ ਕੇ ਆਪਾਂ ਤੇਲ ਕੜਾਹੀ ਦੇ ਵਿੱਚ ਪਾਤਾ, ਸਾਰਾ ਸਮਾਨ ਉਹਨਾਂ ਨੂੰ ਇਕੱਠਾ ਕਰਕੇ ਦੇਤਾ ਵੀ ਤੁਸੀਂ ਇੱਥੇ ਬੈਠੋ ਇੰਨੇ ਮੈਂ ਗੁਲਗੁਲਿਆਂ ਦਾ ਆਟਾ ਜਿਹੜਾ ਉਹ ਤਿਆਰ ਕਰ ਲਵਾਂ ਇੰਨੇ, ਕਿਉਂਕਿ ਨਾਲ ਹੀ ਫਿਰ ਇਹ ਵੀ ਮਿੱਠੇ ਗੁਲਗੁਲੇ ਹੁੰਦੇ ਨੇ ਜਿਹੜੇ ਇਹ ਵੀ ਮੰਗਣਗੇ। ਇੱਥੇ ਜਿੰਨੀ ਆਪਾਂ ਲਈ ਸੀਗੀ ਸ਼ੱਕਰ ਇੱਕ ਵੱਡੀ ਕੌਲੀ, ਤੇ ਉਸ ਤੋਂ ਡਬਲ ਆਪਾਂ ਪਾਇਆ ਇਹਦੇ ਵਿੱਚ ਕਣਕ ਦਾ ਆਟਾ। ਸਿੰਪਲ ਜੋ ਆਪਣੇ ਕਣਕ ਦਾ ਘਰੇ ਆਟਾ ਹੁੰਦਾ ਜਿਹਦੇ ਆਪਾਂ ਰੋਟੀ ਬਣਾਉਂਦੇ ਹਾਂ, ਉਹੀ ਇੱਥੇ ਆਪਾਂ ਆਟਾ ਵਰਤਾਂਗੇ, ਹੋਰ ਇਹਦੇ ਵਿੱਚ ਆਪਾਂ ਕੁਛ ਨਹੀਂ ਪਾਇਆ ਹੈਗਾ। ਤੇ ਇੱਕ ਪਾਇਆ ਆਪਾਂ 3 ਤੋਂ 4 ਚੁਟਕੀਆਂ ਮਿੱਠੇ ਸੋਡੇ ਦੀਆਂ। ਇਹਦੇ ਬਿਨਾਂ ਜਿਹੜਾ ਗੁਲਗੁਲਿਆਂ ਦਾ ਟੇਸਟ ਆ ਬਿਲਕੁਲ ਵੀ ਨਹੀਂ ਬਣਦਾ ਹੈਗਾ, ਚਿਪੇ ਚਿਪੇ ਜੇ ਰਹਿ ਜਾਂਦੇ ਨੇ, ਤੇ ਇਹ ਆਪਾਂ ਜ਼ਰੂਰ ਐਡ ਕਰੀਂਦਾ। ਤੇ ਮੈਂ ਇਹ ਗੁਲਗੁਲੇ ਨੇ ਜਿਹੜੇ ਮਿੱਠੇ ਸੋਡੇ ਵਾਲੇ ਇੱਥੇ ਆ ਕੇ ਹੀ ਖਾਧੇ ਨੇ, ਕਿਉਂਕਿ ਸਾਡੇ ਘਰ 'ਚ ਵਿੱਚ ਮਿੱਠਾ ਸੋਡਾ ਨਹੀਂ ਪਾਉਂਦੇ ਸੀਗੇ, ਛੋਟੇ ਛੋਟੇ ਗੁਲਗੁਲੇ ਹੁੰਦੇ ਸੀਗੇ। ਤੇ ਇੱਥੇ ਆ ਕੇ ਦੇਖੇ ਨੇ ਵੀ ਇਹ ਇੰਨੇ ਵੱਡੇ ਵੱਡੇ ਵੀ ਬਣ ਜਾਂਦੇ ਨੇ। ਤੇ ਮੈਂ ਹੈਰਾਨ ਰਹਿ ਗਈ ਸੀਗੀ ਜਦੋਂ ਮੈਂ ਫਸਟ ਟਾਈਮ ਇੱਥੇ ਮੰਮੀ ਉਹਨਾਂ ਨੂੰ ਦੇਖਿਆ ਬਣਾਉਂਦੇ ਹੋਏ ਵੀ ਇਹਨਾਂ ਦੇ ਗੁਲਗੁਲੇ ਨੇ ਜਿਹੜੇ ਬਣ ਕੇ ਇੰਨੇ ਵੱਡੇ ਵੱਡੇ ਤਿਆਰ ਹੁੰਦੇ ਨੇ, ਵੀ ਸਾਡੇ ਤਾਂ ਕਦੇ ਇੰਨੇ ਵੱਡੇ ਸੀਗੇ ਜਿਹੜੇ ਬਣੇ ਨਹੀਂ ਸੀ। ਤੇ ਮੈਨੂੰ ਫੇਰ ਪਤਾ ਲੱਗਿਆ ਵੀ ਇਹ ਮਿੱਠਾ ਸੋਡਾ ਪਾਉਣ ਕਰਕੇ ਜ਼ਿਆਦਾ ਵੱਡੇ ਬਣਦੇ ਨੇ। ਤੇ ਉਸ ਤੋਂ ਬਾਅਦ ਅਸੀਂ ਵੀ ਹੁਣ ਮਿੱਠਾ ਸੋਡਾ ਪਾ ਕੇ ਹੀ ਬਣਾਉਂਦੇ ਹੁੰਦੇ ਆ। ਤੇ ਮੈਂ ਇੱਥੇ ਆ ਕੇ ਹੀ ਖਾਣ ਲੱਗੀ ਹਾਂ ਸੀ, ਕੋਈ ਵੀ ਨਹੀਂ ਸਾਡੇ ਗੁਲਗੁਲੇ ਖਾਂਦਾ ਸੀਗਾ ਜ਼ਿਆਦਾਤਰ, ਤੇ ਹੁਣ ਵਧੀਆ ਲੱਗਦੇ ਨੇ, ਟੇਸਟੀ ਲੱਗਦੇ ਨੇ। ਤੇ ਜਦੋਂ ਵੀ ਆਪਾਂ ਪਕੌੜੇ ਵਗੈਰਾ ਬਣਾਈਦੇ ਨੇ ਤਾਂ ਗੁਲਗੁਲੇ ਅਸੀਂ ਜ਼ਰੂਰ ਨਾਲ ਬਣਾਉਂਦੇ ਹੁੰਦੇ ਹਾਂ। ਤੇ ਲਓ ਜੀ, ਆਪਾਂ ਨਰਮ ਨਰਮ ਹੱਥਾਂ ਨਾਲ ਇਹਨੂੰ ਗੁੰਨਣਾ, ਜ਼ਿਆਦਾ ਆਪਾਂ ਇਹਨੂੰ ਨਹੀਂ ਫੈਂਟਣਾ ਹੈਗਾ। ਜੇ ਆਪਾਂ ਇਹਨੂੰ ਜ਼ਿਆਦਾ ਆਟੇ ਨੂੰ ਫੈਂਟ ਦਈਏ ਨਾ, ਤੇ ਫਿਰ ਆਪਣੇ ਗੁਲਗੁਲੇ ਹੁੰਦੇ ਨੇ ਨਾ ਜਿਹੜੇ ਉੱਪਰੋਂ ਚੀੜੇ ਹੋ ਜਾਂਦੇ ਨੇ। ਬਿਲਕੁਲ ਇਹਨੂੰ ਥੋੜ੍ਹਾ ਥੋੜ੍ਹਾ ਹਿਲਾ ਕੇ ਹੀ ਆਪਾਂ ਆਟੇ ਨੂੰ ਗੁੰਨਾਂਗੇ, ਜ਼ਿਆਦਾ ਆਪਾਂ ਇਹਨੂੰ ਨਹੀਂ ਫੈਂਟਣਾ ਹੈਗਾ। ਕਈ ਵਾਰੀ ਆਪਾਂ ਹਨਾ ਹੱਥ ਜਿਸ ਤਰ੍ਹਾਂ ਆਪਾਂ ਬੈਟਰ ਆਪਣਾ ਪਕੌੜਿਆਂ ਵਾਲਾ ਉਹ ਕਰਦੇ ਹੁੰਦੇ ਤਿਆਰ, ਉਸ ਤਰ੍ਹਾਂ ਆਪਾਂ ਫੈਂਟ ਦਿੰਦੇ ਹਾਂ ਤਾਂ ਆਪਣੇ ਗੁਲਗੁਲੇ ਹੁੰਦੇ ਨੇ ਜਿਹੜੇ ਉੱਪਰੋਂ ਚੀੜੇ ਹੋ ਜਾਂਦੇ ਨੇ। ਇਸ ਤਰੀਕੇ ਨਾਲ ਆਪਾਂ ਹੌਲੀ ਹੌਲੀ ਹੱਥਾਂ ਨਾਲ ਆਪਣੇ ਨਾਲ ਹਲਕੇ ਹਲਕੇ ਨਾਲ ਗੁੰਨ ਕੇ ਇਹਨੂੰ ਤਿਆਰ ਕਰੀਏ ਤਾਂ ਆਪਣੇ ਗੁਲਗੁਲੇ ਨੇ ਜਿਹੜੇ ਬਿਲਕੁਲ ਵੀ ਚੀੜੇ ਨਹੀਂ ਹੁੰਦੇ। ਤੇ ਲੋ ਜੀ, ਇੱਥੇ ਆਪਣਾ ਆਟਾ ਤਿਆਰ ਹੋ ਗਿਆ ਤੇ ਆਪਾਂ ਪਕਾ ਲਈਏ ਪਕੌੜੇ। ਤੇ ਕਾਫੀ ਟਾਈਮ ਲੱਗ ਗਿਆ ਸੀਗਾ ਸਾਨੂੰ ਪਕੌੜੇ ਬਣਾਉਣ ਨੂੰ। ਤੇ ਇੱਧਰ ਆਪਣੇ ਪਕੌੜੇ ਨੇ ਜਿਹੜੇ ਬਣ ਕੇ ਤਿਆਰ ਹੋ ਗਏ ਨੇ। ਲੋ ਜੀ, ਤੁਸੀਂ ਵੀ ਖਾ ਸਕਦੇ ਹੋ ਲੰਚ ਦੇ ਵਿੱਚ। ਕਾਫੀ ਗਰਮੀ ਹੋਈ ਹੋਈ ਸੀਗੀ ਉੱਥੇ। ਪਕੌੜੇ ਬਣਾਉਣ ਤੋਂ ਬਾਅਦ ਇੱਥੇ ਟਾਈਮ ਸੀਗਾ ਤਕਰੀਬਨ 4 ਵੱਜ ਗਏ ਸੀਗੇ। ਤੇ ਥੋੜਾ ਟਾਈਮ ਮੈਂ ਹੁਣ ਇੱਥੇ ਰੈਸਟ ਕਰਕੇ ਆਈ ਸੀਗੀ ਪਕੌੜੇ ਬਣਾ ਕੇ। ਫਿਰ ਮੈਂ ਨਾਲ ਦੀ ਨਾਲ ਆਪਣੀ ਚਾਹ ਬਾਅਦ ਚ ਪੀਤੀ। ਪਹਿਲਾਂ ਮੈਂ ਆਪਣਾ ਸਬਜ਼ੀ ਸੀਗੀ ਜਿਹੜੀ ਚੁੱਲ੍ਹੇ ਦੇ ਉੱਪਰ ਰੱਖ ਦਿੱਤੀ ਸੀਗੀ, ਮਸਾਲਾ ਕੁੱਟ ਕੇ ਫਿਰ ਨਾਲ ਦੀ ਨਾਲ ਮੈਂ ਸਬਜ਼ੀ ਧਰ ਦਿੱਤੀ ਸੀ, ਕਿਉਂਕਿ ਅੱਗ ਬਹੁਤ ਜ਼ਿਆਦਾ ਸੀਗੀ ਚੁੱਲ੍ਹੇ ਦੇ ਵਿੱਚ, ਕੋਲਿਆਂ ਦੀ ਅੱਗ ਸੀ। ਮੈਨੂੰ ਐਵੇਂ ਸੀਗਾ ਕਿ ਦੁਬਾਰਾ ਫਿਰ ਹਨਾ ਉੱਠ ਕੇ ਦਿਲ ਨਹੀਂ ਕਰਦਾ ਹੈਗਾ ਜੀ ਇੰਨਾ ਟਾਈਮ ਚੁੱਲ੍ਹੇ ਅੱਗੇ ਬੈਠ ਕੇ ਫਿਰ ਆਪਾਂ ਦੁਬਾਰਾ ਕੁਕਿੰਗ 'ਤੇ ਆਈਏ। ਤਾਂ ਕਰਕੇ ਫਿਰ ਮੈਂ ਚਾਹ ਪੀਣ ਤੋਂ ਪਹਿਲਾਂ ਆਪਣਾ ਸਬਜ਼ੀ ਰੱਖ ਕੇ ਗਈ ਸੀਗੀ। ਤੇ ਹੁਣ ਥੋੜਾ ਟਾਈਮ ਰੈਸਟ ਕਰਕੇ ਜਾਂ ਤੇਲ ਮੈਂ ਇੱਥੇ ਲਾ ਕੇ ਰੱਖ ਦਿੱਤਾ ਸੀਗਾ ਢੱਕ ਕੇ ਵੀ ਠੰਡਾ ਹੋ ਜਾਊਗਾ, ਉਸ ਤੋਂ ਬਾਅਦ ਚੱਕਾਂਗੇ, ਕਿਉਂਕਿ ਕਿਚਨ ਦੇ ਵਿੱਚ ਬਾਰ-ਬਾਰ ਬੱਚੇ ਆ ਰਹੇ ਸੀਗੇ। ਐਵੇਂ ਸੀਗਾ ਹਨਾ ਵੀ ਕੋਈ ਬੱਚਾ ਵਿੱਚ ਪੈਰ ਪੂਰ ਨਾ ਮਾਰ ਲਵੇ। ਤੇ ਇੱਥੇ ਆਪਣੀ ਸਬਜ਼ੀ ਸੀਗੀ ਜਿਹੜੀ ਬਣ ਕੇ ਉਹ ਵੀ ਤਿਆਰ ਹੋ ਗਈ ਸੀਗੀ। ਤੇ ਮੰਮੀ ਨੇ ਵੀ ਆਪਣੇ ਪਿਆਜ਼ ਵਗੈਰਾ ਸਮਾਰ ਦਿੱਤੇ ਸੀਗੇ। ਤੇ ਗਰਮੀ ਇੱਥੇ ਬਹੁਤ ਜ਼ਿਆਦਾ ਹੋ ਗਈ ਸੀਗੀ ਉਸ ਦਿਨ। ਗਰਮੀ ਦੇ ਵਿੱਚ ਕੰਮ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਚੁੱਲ੍ਹੇ ਦਾ, ਖਾਸ ਕਰਕੇ ਜਦੋਂ ਆਪਾਂ ਤੇਲ ਵਾਲਾ ਕੰਮ ਕਰਦੇ ਹਾਂ ਨਾ, ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਸਬਜ਼ੀ ਰੱਖੀ ਸੀਗੀ ਇੱਥੇ ਮੈਂ ਤੋਰੀਆਂ ਦੀ। ਪਕੌੜੇ ਬਣਾਉਣ ਤੋਂ ਬਾਅਦ ਫਿਰ ਤੋਰੀਆਂ ਦੀ ਕਟਿੰਗ ਕਰਕੇ ਫਿਰ ਸਬਜ਼ੀ ਰੱਖੀ ਤੇ ਫਿਰ ਉਸ ਤੋਂ ਬਾਅਦ ਜਾ ਕੇ 3, 3:15 ਵੱਜ ਗਏ ਸੀਗੇ ਮੈਨੂੰ ਚਾਹ ਪੀਣ ਨੂੰ। ਫਿਰ ਉਸ ਤੋਂ ਬਾਅਦ ਆਪਾਂ ਚਾਹ ਪੀਤੀ ਤੇ ਥੋੜਾ ਟਾਈਮ ਰੈਸਟ ਕੀਤਾ। ਤੇ ਹੁਣ ਇੱਥੇ ਆਪਣੀ ਸਬਜ਼ੀ ਹੈ ਜਿਹੜੀ ਬਣ ਕੇ ਰੈਡੀ ਹੋ ਗਈ। ਤੇ ਹੁਣ ਆਪਾਂ ਇਹਨੂੰ ਲੈ ਚੱਲਾਂਗੇ ਆਪਣੀ ਸਬਜ਼ੀ ਨੂੰ ਅੰਦਰ, ਕਿਉਂਕਿ ਟਾਈਮ ਵੀ ਇੱਥੇ ਹੁਣ ਦੁਬਾਰਾ ਮੱਝਾਂ ਵਾਲਾ ਕੰਮ ਸੀਗਾ ਜਿਹੜਾ ਉਹ ਸ਼ੁਰੂ ਹੋ ਜਾਣਾ ਸੀਗਾ। ਤਾਂ ਕਰਕੇ ਫਿਰ ਐਵੇਂ ਸੀਗਾ ਹਨਾ ਵੀ ਦੁਬਾਰਾ ਫਿਰ ਟਾਈਮ ਨਹੀਂ ਲੱਗਣਾ ਹੈਗਾ ਸਬਜ਼ੀ ਬਣਾਉਣ ਲਈ। ਤਾਂ ਕਰਕੇ ਮੈਂ ਉਦੋਂ ਹੀ ਇਹ ਕੰਮ ਸੀਗਾ ਜਿਹੜਾ ਆਪਣਾ ਨਿਮੇੜ ਦਿੱਤਾ ਸੀਗਾ, ਸਬਜ਼ੀ ਰੱਖ ਦਿੱਤੀ ਸੀਗੀ ਬਣਨ ਲਈ। ਤੇ ਆਪਣੇ ਰੈਸਟ ਕਰਦੇ ਕਰਦੇ ਆਪਣੀ ਸਬਜ਼ੀ ਸੀਗੀ ਜਿਹੜੀ ਬਣ ਕੇ ਤਿਆਰ ਹੋ ਗਈ।
ਤੇ ਇਸ ਤਰ੍ਹਾਂ ਆਪਣਾ ਅੱਜ ਦਾ ਦਿਨ ਵੀ ਸੀਗਾ ਜਿਹੜਾ ਬੱਚੇ ਆਏ ਹੋਏ ਨੇ ਤੇ ਬਹੁਤ ਜ਼ਿਆਦਾ ਬਿਜ਼ੀ ਰਿਹਾ। ਸਾਰਾ ਦਿਨ ਸੀਗਾ ਜਿਹੜਾ ਅੱਜ ਕੁਕਿੰਗ ਦੇ ਵਿੱਚ ਹੀ ਲੰਘ ਗਿਆ। ਮਾਰਨਿੰਗ ਟਾਈਮ ਸਬਜ਼ੀ ਬਣਾਈ, ਲੰਚ ਦੇ ਵਿੱਚ ਫਿਰ ਆਪਾਂ ਪਕੌੜੇ ਗੁਲਗੁਲੇ ਬਣਾਏ ਤੇ ਸ਼ਾਮ ਦਾ ਹੋ ਗਿਆ ਹੁਣ ਇਹ ਖਾਣੇ ਦੀ ਤਿਆਰੀ। ਸਬਜ਼ੀ ਆਪਣੀ ਬਣ ਕੇ ਰੈਡੀ ਹੋ ਗਈ ਹੈ ਤੇ ਹੁਣ ਆਪਾਂ ਕਰਾਂਗੇ ਆਪਣੇ ਮੱਝਾਂ ਦੇ ਕੰਮ। ਧਾਰਾਂ ਧੂਰਾਂ ਕੱਢਣੀਆਂ ਨੇ ਤੇ ਮੰਮੀ ਇੱਧਰ ਗੋਹਾ ਗੂਹਾ ਇਕੱਠਾ ਕਰਨਗੇ ਤੇ ਇੱਧਰ ਪਾਣੀ ਮੱਝਾਂ ਨੂੰ ਪਿਲਾਉਣਗੇ। ਤੇ ਮੈਂ ਹੁਣ ਆਪਣਾ ਕਿਚਨ ਦੇ ਵਿੱਚ ਬਰਤਨ ਸੀਗੇ ਜਿਹੜੇ ਥੋੜ੍ਹੇ ਬਹੁਤੇ ਉਹ ਸਾਫ਼ ਕਰੂੰਗੀ। ਤੇ ਇੱਧਰ ਪਿਆਜ਼ ਸੀਗੇ ਜਿਹੜੇ ਆਪਣੇ ਤਕਰੀਬਨ ਉਹਨਾਂ ਦਾ ਵੀ ਕੰਮ ਨਿਬੜ ਗਿਆ ਸੀਗਾ। ਜੋ ਛਿਲਕੇ ਸੀਗੇ ਹੁਣ ਇੱਥੇ ਮੰਮੀ ਉਹ ਇਕੱਠੇ ਕਰ ਰਹੇ ਸੀਗੇ ਸਾਫ਼, ਇਹਨਾਂ ਨੇ ਪਿਆਜ਼ ਕਰ ਦਿੱਤੇ ਸੀ। ਤੇ ਇਹ ਰਹੀ ਅੱਜ ਦੀ ਆਪਣੀ ਵੀਡੀਓ, ਤੇ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਕਿਸੇ ਹੋਰ ਵੀਡੀਓ ਨਾਲ, ਉਦੋਂ ਤੱਕ ਸਤਿ ਸ਼੍ਰੀ ਅਕਾਲ।